ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ ਜੀ। ਗਰਾਊਂਡ ਤੋਂ ਸ਼ੁਰੂ ਕਰਦੇ ਹਾਂ। ਅੱਜ ਗਰਾਊਂਡ ਦੇ ਵਿੱਚ ਨਰੇਗਾ ਵਾਲੇ ਲਗਾਏ ਹੋਏ ਆ, ਕਿਉਂਕਿ ਥੋੜ੍ਹੀ ਬਹੁਤੀ ਬੂਟੀ ਜਿਹੜੀ ਆ, ਕਿਉਂਕਿ ਗਰਾਊਂਡ ਪਹਿਲਾਂ ਬਹੁਤ ਖਰਾਬ ਸੀ ਤੇ ਥੋੜ੍ਹੀ ਬਹੁਤੀ ਜਿਹੜੀ ਬੂਟੀ ਆ, ਗਾਜਰ ਬੂਟੀ ਜਿਹੀ ਹੁੰਦੀ ਆ, ਦੁਬਾਰਾ ਤੋਂ ਵਿੱਚ ਹੁੰਦੀ ਆ ਘਾਹ ਦੇ, ਤੇ ਉਹ ਪਟਾ ਰਹੇ ਆ ਜੀ ਨਰੇਗਾ ਵਾਲੇ ਲਾ ਕੇ। ਕਿਉਂਕਿ ਆਹ ਤੁਹਾਨੂੰ ਦਿਖਾ ਦਿੰਦਾ, ਆਹ ਇੱਦਾਂ ਦੀ ਹੁੰਦੀ ਆ ਜੀ ਗਾਜਰ ਬੂਟੀ। ਇਹ ਛੋਟੀ ਨੂੰ ਹੀ ਪੱਟਣ ਲੱਗੇ ਆ ਕਿ ਤਾਂ ਕਿ ਇਹਦਾ ਬੀਜ ਦੁਬਾਰਾ ਕਿਰੇ ਨਾ ਵਿੱਚ ਗਰਾਊਂਡ ਦੇ। ਜਦੋਂ ਇੱਕ ਵਾਰੀ ਐਨ ਪੂਰਾ ਅਸੀਂ ਇਸ ਚੀਜ਼ ਤੇ ਚੜ੍ਹ ਕੇ ਕੰਮ ਕਰਾਂਗੇ, ਸਫਾਈ ਰੱਖਾਂਗੇ, ਤੇ ਇਹ ਖਤਮ ਹੋ ਜਾਣੀ ਇੱਕ ਟਾਈਮ ਤੇ ਆ ਕੇ, ਦੁਬਾਰਾ ਹੋਣੀ ਨਹੀਂ ਹੈਗੀ। ਜਿਹੜਾ ਭੱਖੜਾ ਵੀ ਆ, ਮਾੜਾ ਮੋਟਾ ਹੋ ਰਿਹਾ ਆ ਗਰਾਊਂਡ 'ਚ, ਕਿਉਂਕਿ ਇੱਥੇ ਭੱਖੜਾ ਵੀ ਬਹੁਤ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਨਾਲੇ ਕਿਉਂਕਿ ਜਿਹੜੇ ਬੀ ਬੂ ਕਿਰੇ ਹੁੰਦੇ ਆ ਭੱਖੜੇ ਦੇ, ਉਹ ਮਾੜੇ ਮੋਟੇ ਰਹਿ ਜਾਂਦੇ ਆ, ਇਹ ਵੀ ਪਟਾ ਦੇਣੇ ਅੱਜ। ਤੇ ਇਸ ਤਰ੍ਹਾਂ ਇਹਦੀ ਸਾਂਭ ਸੰਭਾਲ ਕਰ ਰਹੇ ਆ ਗਰਾਊਂਡ ਦੀ। ਤੇ ਨਰੇਗਾ ਵਾਲਿਆਂ ਦਾ ਬਹੁਤ ਯੋਗਦਾਨ ਆ। ਕਈ ਵਾਰੀ ਬੰਦਾ ਕਹਿ ਦਿੰਦਾ ਹੈ ਵੀ ਨਰੇਗਾ ਵਾਲੇ ਜਿਹੜੇ ਆ ਪਿੰਡਾਂ 'ਚ ਕੰਮ ਕਰਦੇ ਆ, ਸਾਡੇ ਪਿੰਡ 'ਚ ਵੀ ਕੰਮ ਕਰਦੇ ਆ, ਤੇ ਇਹ ਕੰਮ ਨਹੀਂ ਕਰਦੇ ਹੈਗੇ। ਕਈ ਵਾਰੀ ਇੱਦਾਂ ਕਹਿ ਦਿੰਦੇ ਆ, ਉੱਦਾਂ ਰੰਬੇ ਲੈ ਕੇ ਕਹਿ ਦਿੰਦੇ ਆ, ਰੋਡਾਂ ਤੇ ਬੈਠੇ ਰਹਿੰਦੇ ਆ। ਪਰ ਇਹ ਇੱਕ ਤਰ੍ਹਾਂ ਪਿੰਡ ਦੀ ਰੀੜ੍ਹ ਦੀ ਹੱਡੀ ਆ ਜਿਹੜੇ ਨਰੇਗਾ ਵਾਲੇ ਆ, ਸਾਫ਼ ਸਫਾਈ ਦੇ ਪੱਖੋਂ, ਕਿਉਂਕਿ ਬਹੁਤ ਇਹਨਾਂ ਤੋਂ ਕੰਮ ਲਿਆ ਜਾਂਦਾ। ਤੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਸਭ ਤੋਂ ਘੱਟ ਦਿਹਾੜੀ ਇਹਨਾਂ ਦੀ ਆ। ਮੈਨੂੰ ਲੱਗਦਾ ਵੀ 300, 350 ਰੁਪਈਆ ਇਹਨਾਂ ਨੂੰ ਮਿਲਦਾ ਆ, ਕਿਉਂਕਿ ਤੁਹਾਨੂੰ ਪਤਾ ਆ ਇੰਨੀ ਗਰਮੀ, ਜਦੋਂ ਜੂਨ ਮਹੀਨਾ, ਜੁਲਾਈ, ਇੱਦਾਂ ਜ਼ਿਆਦਾ ਗਰਮੀ ਹੁੰਦੀ, ਉਦੋਂ ਵੀ ਇਹ ਕੰਮ ਕਰਦੇ ਆ ਧੁੱਪਾਂ ਦੇ ਵਿੱਚ। ਤੇ ਇਹ ਨਰੇਗਾ ਵਿੱਚ ਤੁਹਾਨੂੰ ਪਤਾ ਹੀ ਆ ਜ਼ਿਆਦਾ ਜਿੱਦਾਂ ਓਲਡ ਜਿਹੜੀਆਂ ਲੇਡੀਜ਼ ਹੁੰਦੀਆਂ ਆ, 50-55 ਸਾਲ ਵਾਲੀਆਂ, ਇਹ ਕਰਦੀਆਂ ਆ। ਸਿਆਣੇ ਜਿੱਦਾਂ ਬਜ਼ੁਰਗ ਜਿਹੜੇ ਆ 60-65 ਸਾਲ ਵਾਲੇ, ਉਹ ਕਰਦੇ ਆ। ਪਰ ਬਹੁਤ ਮਿਹਨਤ ਕਰਦੇ ਆ। ਐਵੇਂ ਕਿਸੇ ਨੂੰ ਬਾਹਰ ਬੈਠੇ ਜਾਂ ਕਈ ਵਾਰੀ ਬੰਦਾ ਗੱਲਾਂ ਸੁਣ ਕੇ ਨਿੰਦ ਦਿੰਦਾ ਕਿ ਯਾਰ ਇਹ ਕਰਦੇ ਨਹੀਂ ਹੈਗੇ, ਉੱਦਾਂ ਰੰਬਾ ਜਿਹਾ ਲੈ ਕੇ ਬੈਠੇ ਰਹਿੰਦੇ। ਪਰ ਵਾਕਈ ਇਹ ਕੰਮ ਮੈਂ ਦੇਖਿਆ ਖੁਦ ਇਹਨਾਂ ਨਾਲ, ਇਹ ਕੰਮ ਕਰਦੇ ਆ ਤੇ ਸਫਾਈ ਵੀ ਪ੍ਰੋਪਰ ਕਰਦੇ ਆ। ਚਲੋ ਜਿੰਨਾ ਵੀ ਟਾਈਮ ਲਾਉਣਾ ਹੁੰਦਾ, ਆਪਣੇ ਟਾਈਮ ਦੇ ਪਾਬੰਦ ਨਾਲ ਇਹ ਆ ਜਾਂਦੇ ਆ ਆਪਣੇ ਟਾਈਮ ਤੇ, ਟਾਈਮ ਟੂ ਟਾਈਮ ਕੰਮ ਕਰਦੇ ਆ। ਸੋ ਸਲਾਮ ਆ ਇਹਨਾਂ ਨੂੰ, ਕਿਉਂਕਿ ਇਹ ਜੇ ਪਿੰਡਾਂ 'ਚ ਨਾ ਹੋਣ ਨਰੇਗਾ ਵਾਲੇ, ਤੇ ਮੈਨੂੰ ਲੱਗਦਾ ਵੀ ਪਿੰਡ ਅੱਧ ਬਈ ਜੰਗਲ ਹੀ ਬਣਿਆ ਹੋਣਾ ਆ, ਕਿਉਂਕਿ ਭੰਗਾ ਭੁੰਗਾ ਤੁਹਾਨੂੰ ਪਤਾ ਫਿਰਨੀਆਂ ਤੇ ਭੰਗ ਹੋ ਗਈ, ਗਾਜਰ ਬੂਟੀ, ਇੱਦਾਂ ਦਾ ਘਾਹ ਫੂਸ ਵਗੈਰਾ ਬਹੁਤ ਉੱਗ ਜਾਂਦਾ ਆ ਬਰਸਾਤਾਂ ਦੇ ਦਿਨਾਂ ਵਿੱਚ। ਉਹ ਸਾਰਾ ਇਹੀ ਸਾਫ਼ ਕਰਦੇ ਆ ਨਰੇਗਾ ਵਾਲੇ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਨਰੇਗਾ ਵਾਲਿਆਂ ਦਾ। ਤੇ ਮੈਂ ਇਹਨਾਂ ਲਈ ਚਾਹ ਲੈ ਕੇ ਆਇਆ ਸੀਗਾ, ਮੈਂ ਕਿਹਾ ਚਲੋ ਕੋਈ ਨਹੀਂ, ਇੱਥੇ ਕੰਮ ਕਰਦੇ ਆ, ਲੱਗੇ ਆ। 2-3 ਹਫ਼ਤੇ ਬਾਅਦ ਇਹਨਾਂ ਨੂੰ ਮੈਂ ਗਰਾਊਂਡ ਵਿੱਚ ਇੱਥੇ ਬੁਲਾ ਲੈਂਦਾ ਹੁੰਦਾ ਆ, ਇਹ ਆ ਜਾਂਦੇ ਆ।
ਬੈਠੀਆਂ ਕੋਲ ਕਹਿੰਦੀ ਮੂਹਰੇ, ਆਲੇ ਦੁਆਲੇ ਕਹਿੰਦੀ ਖੜੀਆਂ ਵਿੱਚ ਤਾਂ
ਕੈਨ ਪਾਉਣੀ ਨੈੱਟ ਤੇ।
ਫੇਰ ਕੀ ਹੋਇਆ ਨੈੱਟ ਤੇ, ਤਾਂ ਕੀ ਆ, ਪਤਾ ਲੱਗਦਾ ਪਿੰਡ 'ਚ ਵੀ ਬੰਦੇ ਕੰਮ ਕਰਦੇ, ਤੁਹਾਡੀ ਕਾਹਨੂੰ ਕੋਈ ਹੈਲਪ ਵੀ ਕਰੂਗਾ, ਜੇ ਕਿਸੇ ਦੀ ਕੋਈ ਲੋੜ ਆ, ਬਾਹਰਲਿਆਂ ਨੂੰ ਵੀ ਪਤਾ ਲੱਗ ਜਾਊਗਾ।
ਸਾਡੀ ਹੈਲਪ ਕੌਣ ਕਰਦਾ ਫਿਰ?
ਹੈਲਪ ਕਰੂਗੇ ਹੁਣ ਬਾਹਰਲੇ ਬੰਦੇ।
ਗਰੀਬਾਂ ਦੀ ਹੈਲਪ ਕਰਾ।
ਤੇ ਕਰੂਗੇ ਹੀ ਹੁਣ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਹੈ ਕੌਣ ਆ। ਜੇ ਹੁਣ ਤੁਸੀਂ ਮੂਹਰੇ ਨਾ ਆਉਂਗੇ ਤਾਂ ਤੁਹਾਡਾ ਪਤਾ ਕਿੱਦਾਂ ਲੱਗਣਾ?
ਅੱਛਾ, ਸਾਡੀ ਤਾਂ ਕਰਾ ਤੂੰ ਮਨੀ ਗੱਲ।
ਆਹੋ। ਆਹੋ, ਜਦੋਂ ਤੁਹਾਡਾ ਨਾਮ ਲਵਾਂਗੇ ਮੂਹਰੇ, ਹਾਂ ਵੀ ਕੰਮ ਕਰਦੇ ਆ, ਮੂਹਰੇ ਹੋ ਕੇ, ਤਾਂ ਆਪੇ ਹੀ ਬੰਦੇ ਹੈਲਪ ਕਰਨ ਲੱਗ ਪੈਂਦੇ ਆ। ਹਾਂ, ਇੱਧਰੋਂ ਸਫਾਈ ਕਰਦੇ ਗਏ ਆ ਗਰਾਊਂਡ ਦੀ ਇਹ ਇਸ ਸਾਈਡ ਤੋਂ, ਤੇ ਇੱਦਾਂ ਕਰਦੇ ਹੋਣਗੇ, ਜਿਹੜੀਆਂ ਬਾਕੀ ਕਿਆਰੀਆਂ ਉੱਧਰੋਂ ਉਹ ਵੀ ਕਰ ਦੇਣਗੇ। ਹੁਣ ਉਹ ਬਹਿ ਕੇ ਇੱਧਰ ਉਹਦੇ ਸਾਹਮਣੇ ਚਾਹ ਪੀ ਰਹੇ ਆ। ਤੇ ਚਾਹ ਆਪਣੀ ਬ੍ਰੇਕ ਜਦੋਂ ਇਹਨਾਂ ਦੀ ਖਤਮ ਹੋ ਗਈ ਤੇ ਇਹਨਾਂ ਨੇ ਫੇਰ ਡਟ ਜਾਣਾ ਹੈ ਕੰਮ ਦੇ ਲਈ। ਤੇ ਚੀਜ਼ਾਂ ਵੀ ਤਾਂ ਹੀ ਸੋਹਣੀਆਂ ਲੱਗਦੀਆਂ ਜੇ ਸਾਂਭ ਸੰਭਾਲ ਹੁੰਦੀ ਰਵੇ। ਦੇਖੋ, ਢੇਰੀਆਂ ਬਣਾ ਬਣਾ ਰੱਖੀ ਜਾਂਦੇ ਆ। ਜਿਹੜਾ ਕੋਈ ਵੀ ਵਿੱਚ ਭਖੜਾ ਹੁੰਦਾ ਜਾਂ ਗਾਜਰ ਬੂਟੀ ਆ, ਘਾਹ ਆਪਣਾ ਵਧੀਆ ਹੋ ਗਿਆ ਸੁੱਖ ਦੇ ਨਾਲ, ਦੇਖ ਸਕਦੇ ਆ ਗਰਾਊਂਡ ਦੇ ਵਿੱਚ। ਉਹ ਬਸ ਸੈਂਟਰ ਹੀ ਆ ਇੱਕ ਮਾਰਦਾ, ਬਾਕੀ ਸਾਰਾ ਸੈੱਟ ਆ। ਇੱਧਰੋਂ ਵੀ ਸਫਾਈ ਕਰ ਦਿੰਦੇ ਪ੍ਰੋਪਰ ਕਿਆਰੀਆਂ ਵਿੱਚੋਂ। ਆਹ ਤੁਹਾਨੂੰ ਦਿਖਾਉਣਾ, ਆਹ ਦੇਖੋ, ਢੇਰੀਆਂ ਲਾ ਲਾ ਰੱਖੀਆਂ ਇਹਨਾਂ ਨੇ ਸਾਰੀਆਂ ਇੱਥੇ ਵੀ। ਤੇ ਮੈਂ ਇਹਨਾਂ ਨੂੰ ਕਹਿ ਦਿੰਦਾ ਹੁੰਦਾ ਕਿ ਕੋਈ ਨਹੀਂ, ਤੁਸੀਂ ਢੇਰੀਆਂ ਲਾ ਕੇ ਰੱਖ ਦਿਓ। ਜਿਹੜੀਆਂ ਢੇਰੀਆਂ ਆ, ਸ਼ਾਮ ਨੂੰ ਜਿਹੜੇ ਬੱਚੇ ਆਉਂਦੇ ਹੁੰਦੇ ਆ, ਉਹਨਾਂ ਨੂੰ ਨਾਲ ਲਗਾ ਕੇ ਆਪਾਂ ਖੁਦ ਚੱਕ ਲਈਦੀਆਂ, ਚੱਕ ਕੇ ਬਾਹਰ ਇੱਕ ਪਾਸੇ ਸੁੱਟ ਦਈਦੀਆਂ ਆ, ਕਿਉਂਕਿ ਗਰਮੀ ਇੰਨੀ ਨਹੀਂ ਹੈਗੀ, ਪਰ ਜਦੋਂ ਧੁੱਪੇ ਤੁਸੀਂ ਕੰਮ ਕਰਦੇ ਆ ਫਿਰ ਲੱਗਦੀ ਆ, ਕਿਉਂਕਿ ਪਸੀਨਾ ਵੀ ਆਉਂਦਾ ਆ ਤੇ ਧੁੱਪ ਦਾ ਸੇਕ ਵੀ ਪੈਂਦਾ ਆ, ਆਲੇ ਦੁਆਲੇ ਕੰਧਾਂ ਆ ਇਸ ਗਰਾਊਂਡ ਦੇ, ਤੇ ਥੋੜ੍ਹੀ ਜਿਹੀ ਕਈ ਵਾਰੀ ਹਵਾ ਵੀ ਘੱਟ ਪੈਂਦੀ ਆ, ਉਹਦੇ ਕਰਕੇ ਫਿਰ ਗਰਮੀ ਜ਼ਿਆਦਾ ਲੱਗਣ ਲੱਗ ਪੈਂਦੀ ਆ। ਬਾਕੀ ਹੁਣ ਇਹਨੂੰ ਗਰਾਊਂਡ ਨੂੰ ਵਧੀਆ ਕਰ ਰਹੇ ਆ, ਹੌਲੀ ਹੌਲੀ ਟਾਈਮ ਲੱਗੂਗਾ ਹੋਰ, ਆਪਾਂ ਇਸ ਨੂੰ ਹੋਰ ਵਧੀਆ ਕਰ ਦੇਣਾ ਕਿ ਪਿੰਡ ਵਾਲੇ ਇੱਥੇ ਆਉਣ 'ਤੇ ਮਜਬੂਰ ਹੋ ਜਾਣ ਕਿ ਹਾਂ ਵੀ ਅਸੀਂ ਗਰਾਊਂਡ 'ਚ ਇੱਕ ਦਿਨ ਗੇੜਾ ਮਾਰਨਾ ਹੀ ਮਾਰਨਾ ਆ, ਰੋਜ਼ 5-10 ਮਿੰਟ ਲਈ ਆਇਆ ਕਰਨਾ ਗਰਾਊਂਡ ਦੇ ਵਿੱਚ, ਅਸੀਂ ਐਕਸਰਸਾਈਜ਼ ਕਰਨੀ ਆ, ਫੁੱਟਬਾਲ ਖੇਡਣਾ ਆ, ਵਾਲੀਬਾਲ ਖੇਡਣਾ ਜਾਂ ਕੁਛ ਵੀ, ਕਿਹੜੀ ਵੀ ਮਰਜ਼ੀ ਗੇਮ ਕਰਨੀ ਆ। ਤੇ ਇੰਨੀ ਵਧੀਆ ਕਰ ਦੇਵਾਂਗੇ ਜੀ ਆਉਣ ਵਾਲੇ ਟਾਈਮ 'ਚ ਕਿ ਪਿੰਡ ਵਾਲੇ ਇੱਥੇ ਗੇੜਾ ਮਾਰਨ ਆਇਆ ਕਰਨਗੇ। 11 ਫੁੱਟਬਾਲ ਦਾ ਮੈਚ ਚੱਲ ਰਿਹਾ ਨਰੂੜ ਪਾਂਸ਼ਟੇ ਨਾਲ। ਵਾਈਟ ਜਰਸੀ ਵਾਲੇ ਜਿਹੜੇ ਆ ਨਰੂੜ ਦੇ ਆ ਤੇ ਔਰੇਂਜ ਵਾਲੇ ਹੈਗੇ ਆ ਪਾਂਸ਼ਟੇ ਦੇ। ਓਏ ਸ਼ਾਬਾਸ਼, ਦੇ ਦੇ ਬਾਲ ਹੁਣ। ਆ ਗੈਰੀ ਆ, ਮੁੰਡੇ ਨੂੰ ਗੈਰੀ ਕਹਿੰਦੇ ਆ।
ਤੇ ਆ ਇੱਧਰ 4 ਨੰਬਰ ਜਰਸੀ ਲੇਟ ਆਇਆ, ਇਹਦੇ 10 ਗੇੜੇ ਲੱਗਣੇ ਹੁਣ ਗਰਾਊਂਡ ਦੇ। 10 ਗੇੜੇ ਲਵਾ ਕੇ ਫੇਰ ਇਹਨੂੰ ਐਂਟਰ ਕਰਾਉਣਾ ਇਹਨਾਂ ਨੇ, ਵਾਰਮ ਅਪ ਹੋ ਜੂ ਇਹਦਾ, ਕਿਉਂਕਿ ਇਹ ਹਲੇ ਛੋਟੇ ਆ, ਸਮਝਦੇ ਨਹੀਂ ਹੈਗੇ ਕਿ ਬਾਡੀ ਵਾਰਮ ਅਪ ਕਰਨੀ ਹੁੰਦੀ ਆ। ਇਹ ਆਉਂਦੇ ਆ ਆਪਣਾ ਰੈਡੀ ਹੋ ਕੇ ਸਿੱਧਾ ਹੀ ਗਰਾਊਂਡ 'ਚ ਬਸ ਕਿੱਕਾਂ ਲੱਗ ਪੈਂਦੇ ਮਾਰਨ। ਪਰ ਇਹਨਾਂ ਨੂੰ ਹੁਣ ਕਹੀਦਾ ਕਿ ਵਾਰਮ ਅਪ ਕਰੋ। ਲਾ ਵੇ ਸਿੱਧਾ ਗੇੜੇ ਲਾ। ਗੋਲ ਬਰਾਬਰ ਆ, ਇੱਕ ਇੱਕ ਗੋਲ ਕੀਤਾ ਆ ਦੋਨਾਂ ਜਣਿਆਂ ਨੇ। ਸਾਡੇ ਪਿੰਡ ਵਾਲਿਆਂ ਨੇ ਵੀ ਇੱਕ ਕੀਤਾ ਹੈ ਤੇ ਪਾਂਸ਼ਟੇ ਵਾਲਿਆਂ ਨੇ ਵੀ ਇੱਕ ਕੀਤਾ ਆ ਗੋਲ। ਤੇ ਲੜਾਈ ਕਹਿੰਦੇ ਰੁਕ ਗਈ ਆ, ਇੰਡੀਆ ਪਾਕਿਸਤਾਨ ਜੰਗ, ਵਧਾਈਆਂ ਸਾਰਿਆਂ ਨੂੰ। ਪਰ ਪਤਾ ਨਹੀਂ ਵਿੱਚੇ ਕਹੀ ਜਾਂਦੇ ਰੁਕ ਗਈ ਆ, ਵਿੱਚੇ ਕਹੀ ਜਾਂਦੇ ਚੱਲੀ ਜਾਂਦੀ ਆ। ਮਿਕਸ ਜਿਹਾ ਹੀ ਕੰਮ ਚੱਲੀ ਜਾਂਦਾ ਆ। ਇਦਾਂ ਦੇ ਕੰਮਾਂ ਦੇ ਵਿੱਚ ਜਿਹੜੇ ਹੋਰ ਹੁੰਦੇ ਆ, ਉਹ ਫਾਇਦਾ ਚੱਕ ਜਾਂਦੇ ਆ ਲੜਾਈਆਂ ਦੇ ਵਿੱਚ। ਜੇ ਨਹੀਂ ਵੀ ਲੜਨਾ ਹੁੰਦਾ, ਵਿੱਚ ਗੱਲਾਂ ਇਦਾਂ ਦੀਆਂ ਕਰ ਕਰਕੇ ਲੜਾ ਦਿੰਦੇ ਆ। ਸੋ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ, ਬਹਿ ਕੇ ਗੱਲਬਾਤ ਕਰਨੀ ਵਧੀਆ ਆ ਤੇ ਸੁੱਖ ਸ਼ਾਂਤੀ ਬਣੀ ਰਵੇ। ਛੇਤੀ ਗੇੜੇ ਲਾ, ਉਹਨਾਂ ਨੂੰ ਕੀ ਦੇਖਦਾ ਆ? ਚੱਲ ਚੱਲ, ਲਾ, ਤੇਜ਼ ਲਾ, ਸਪ੍ਰਿੰਟ ਲਾ ਇੱਕ ਖਿੱਚ ਕੇ। 10 ਗੇੜੇ ਲਵਾਤੇ ਇਹਦੇ ਆਉਂਦੇ ਤੇ। ਹੈਗੇ ਸਾਡੇ ਪਿੰਡ ਦੇ, ਪਰ ਰਹਿੰਦਾ ਇਹ ਪਾਂਸ਼ਟੇ ਆ। ਤੇ ਅੱਧੀ ਟੀਮ ਸਾਡੀ ਇੱਧਰ ਬੈਠੀ ਆ ਛੋਟੇ। ਪਿੱਛੇ ਹੋ ਕੇ ਬੈਠੋ ਥੋੜਾ ਜਿਹਾ, ਇੱਥੇ ਆ ਜਾਓ, ਛਾਵੇਂ ਆ ਜਾਓ ਜੇ। ਫੇਰ ਲਾ ਇੱਕ ਸਪ੍ਰਿੰਟ ਖਿੱਚ ਕੇ, ਚੱਲ। ਉਹ ਤੇਰੀਆਂ ਕਿੱਕਾਂ ਮੁੱਕ ਗਈਆਂ। ਗੈਰੀ, ਬਾਹਰ ਹੋ। ਇੱਥੇ ਆ, ਇੱਥੇ ਆ ਸਾਲਿਆ, ਇੱਥੇ ਆ, ਸਾਈਡ ਬਣਾ ਕੇ ਉਹ ਤੋਂ ਬਾਲ ਮੰਗ।
ਲਿਆ ਬਾਲ, ਲਿਆ ਭਈ, ਲਿਆ, ਲਿਆ, ਦੜਾ ਇਹਨੂੰ, ਦੜਾ, ਦੜਾ, ਸਿੱਟ ਲਾਈਨ ਤੇ, ਸਿੱਟ ਇਹਨੂੰ ਲਾਈਨ ਤੇ, ਸਿੱਟ। ਮਿਲ ਗਿਆ, ਮਿਲ ਗਿਆ, ਗੈਰੀ ਅੰਦਰ ਮਾਰ। ਓ ਅਮਰਜੀਤ, ਤੂੰ ਖੜੇ ਨੇ ਦੇਖੀ ਜਾਣਾ, ਮਾਰ ਗੋਲਾਂ 'ਚ ਸਿੱਧਾ, ਟਰਾਈ ਕਰ। ਬਾਹਰ ਆਉਣਾ। ਓ ਯਾਰ, ਕੀ ਕਰੀ ਜਾਂਦੇ ਤੁਸੀਂ ਯਾਰ? ਉਹਨੂੰ ਕਾਹਦੇ ਦੇਈ ਜਾਂਦਾ ਬਾਲ? ਮੰਗਦੇ ਕਿ ਤੂੰ ਦੇਣਾ ਉਹਨੂੰ ਬਾਲ? ਇੰਨੀਆਂ ਗਲਤੀਆਂ ਕਰਦੇ ਆ ਨਾ ਜੀ। ਬਾਲ ਬਣਿਆ ਹੁੰਦਾ ਆ, ਚੱਕ ਕੇ ਗਾਹਾਂ ਹੋਰ ਗਾਹਾਂ ਤੋਰ ਦਿੰਦੇ ਆ, ਆਪ ਨਹੀਂ ਟਰਾਈ ਕਰਦੇ ਹੈਗੇ। ਤੇ ਪਰ ਗੇਮ ਵੀ ਇਹਨਾਂ ਦੀ ਇੱਦਾਂ ਹੀ ਰੌਲਾ ਪਾ ਕੇ ਹੀ ਵਧੀਆ ਹੋਣੀ ਆ। ਜੇ ਇਹਨਾਂ ਨੂੰ ਨਾ ਅਸੀਂ ਰੌਲਾ ਪਾਈਏ ਤਾਂ ਇਹਨਾਂ ਨੇ ਬਸ ਆਪਣੀ ਮਨਮਰਜ਼ੀ ਕਰੀ ਜਾਣੀ ਆ। ਆਹ ਕਾਂ ਅੱਜ ਜਾਂਦੇ ਨਹੀਂ ਹੈਗੇ, ਸਾਰੇ ਹੀ ਬੈਠੇ ਅੱਜ, ਇਕੱਠੇ ਹੋ ਕੇ ਆਏ ਹੋ ਆ, ਮੀਟਿੰਗ ਕਰਦੇ ਲੱਗਦੇ ਆ। ਭੁੱਖੇ ਸੀ, ਇਹਨਾਂ ਨੂੰ ਪਾਏ ਆ, ਪਕੌੜੀਆਂ ਜਿਹੀਆਂ ਪਾਈਆਂ ਆ, ਖਾਂਦੇ ਆ। ਤੇ ਪਰ ਇਹ ਇੱਥੇ ਸਾਡੇ ਹੀ ਰਹਿੰਦੇ ਆ, ਇਹਨਾਂ ਨੂੰ ਰੋਟੀ ਰੂਟੀ ਪਾਉਂਦੇ ਰਹੀਦਾ ਆਪਾਂ ਟਾਈਮ ਟੂ ਟਾਈਮ। ਦੇਖੋ ਜੀ ਕਿੰਨੇ ਬੈਠੇ ਆ ਕੇ, ਇਹ ਉੱਡਦੇ ਵੀ ਨਹੀਂ ਹੈਗੇ ਡਰ ਕੇ ਸਾਡੇ ਤੋਂ। ਇਹਨਾਂ ਨੂੰ ਪਤਾ ਇਹਨਾਂ ਦੇ ਪਾਣੀ, ਉਹ ਪਰੇ ਕੁੰਡੇ 'ਚ ਵੀ ਰੱਖਿਆ ਹੁੰਦਾ ਇੱਧਰ ਪਾਣੀ ਇਹਨਾਂ ਦੇ ਲਈ। ਇੱਥੇ ਆਹ ਥੱਲੇ ਕੁੰਡੇ 'ਚ ਪਾਣੀ ਪਿਆ, ਇੱਥੇ ਵੀ ਰੱਖਿਆ ਪਾਣੀ, ਤੇ ਉਹ ਕੋਠੇ ਦੇ ਉੱਪਰ ਵੀ ਉਹ ਕੁੰਡਾ ਪਿਆ ਕਾਰਨਰ ਤੇ ਪਾਣੀ ਦਾ। ਕਈ ਵਾਰੀ ਸਾਡਾ ਜਿਹੜਾ ਕੁੱਤਾ ਆ ਬਰੂਨੋ, ਉਹ ਇਹਨਾਂ ਨੂੰ ਪਾਣੀ ਨਹੀਂ ਪੀਣ ਦਿੰਦਾ ਹੈਗਾ। ਡਰਦੇ ਡੁਰਦੇ ਨਹੀਂ ਹੈਗੇ, ਇੱਥੇ ਬੈਠੇ ਰਹਿੰਦੇ ਸਾਡੇ ਕੋਲੇ ਹੀ ਇਹ। ਇੱਧਰੋਂ ਉੱਡ ਕੇ ਇੱਧਰ ਬਹਿ ਜਾਂਦੇ ਆ, ਉੱਧਰੋਂ ਉੱਡ ਕੇ ਇੱਥੇ ਬਹਿ ਜਾਂਦੇ ਆ। ਲਓ ਜੀ, ਬਰੂਨੋ ਸਾਡਾ ਕਹਿੰਦਾ ਵੀ ਮੇਰੀ ਰੱਸੀ ਖੋਲ੍ਹ ਦਿਓ, ਵੀ ਮੈਨੂੰ ਆਜ਼ਾਦ ਘੁੰਮਣ ਦਿਓ ਇੱਦਾਂ। ਜਦੋਂ ਵੀ ਮੈਂ ਇੱਧਰ ਆਉਣਾ ਹੁੰਦਾ, ਇਹਦੀ ਰੱਸੀ ਖੋਲ੍ਹ ਦਿੰਦਾ ਹੁੰਦਾ ਆ ਕਿ ਤਾਂ ਕਿ ਘੁੰਮ ਸਕੇ ਇਹ ਵਧੀਆ ਤਰੀਕੇ ਨਾਲ। ਪਰ ਥੋੜ੍ਹਾ ਡਰ ਲੱਗਦਾ ਹੁੰਦਾ ਇਹ ਕੁੱਤਿਆਂ ਕਾਤਿਆਂ ਨੂੰ, ਕਈ ਵਾਰੀ ਪੈਣ ਲੱਗ ਪੈਂਦਾ ਆ, ਇਹ ਖਰਾਬ ਬਹੁਤ ਆ ਇਹ। ਲਓ ਜੀ, ਮਾਰਦਾ ਟਪੂਸੀਆਂ ਪੂਰੀਆਂ ਘੁੰਮ ਘੁੰਮ, ਕਿਉਂਕਿ ਜਦੋਂ ਕੁੱਤਾ ਸਾਰਾ ਦਿਨ ਘਰ 'ਚ ਰਹਿੰਦਾ ਆ ਤੇ ਕਈ ਵਾਰੀ ਦੇਖੀਦਾ ਪਰੇਸ਼ਾਨ ਵੀ ਹੋ ਜਾਂਦਾ ਆ, ਪਰ ਇੱਦਾਂ ਥੋੜ੍ਹਾ ਜਿਹਾ ਘੁੰਮ ਕੇ ਵਧੀਆ ਮਹਿਸੂਸ ਕਰਦੇ ਆ। ਸਾਡੇ ਵਾਂਗੂ ਹੀ ਆ ਜੀ ਇਹ ਵੀ। ਇੱਦਾਂ ਮਾਰਦਾ ਟਪੂਸੀਆਂ ਜੇ ਖੁੱਲ੍ਹਾ ਛੱਡਿਆ ਹੁੰਦਾ। ਚੱਲ ਫੇਰ ਚੱਲੀਏ, ਆ ਜਾ ਚੱਲੀਏ, ਆ ਜਾ, ਆ ਜਾ, ਆ ਜਾ, ਆ ਜਾ। ਪਹਿਲਾਂ ਨਹੀਂ ਆਉਂਦਾ ਹੁੰਦਾ ਸੀ, ਜਦੋਂ ਇਹਨੂੰ ਆਵਾਜ਼ ਮਾਰਦੇ ਹੁੰਦੇ ਸੀ, ਦੌੜਦਾ ਹੁੰਦਾ ਸੀ, ਹੁਣ ਤਾਂ ਆ ਜਾਂਦਾ ਕੋਲ।
ਕੋਕਾ ਕੋਲਾ ਦਾ ਗਲਾਸ ਤਾਂ ਵਿੱਚ ਪਾਈ ਓ ਆ ਸ਼ਰਦਾਈ। ਆਹ ਦੇਖੋ ਜੀ ਸਿੰਘ, ਇੱਧਰ ਗੁਰੂ ਦੇ ਸਿੰਘ ਨਿਹਾਲ ਹੋਏ ਪਏ ਆ। ਹਾਂ, ਉਹ ਵੀ ਮੁੰਡਿਓ, ਸਨੀ ਚੱਲਾ ਇਟਲੀ ਨੂੰ ਕੱਲ੍ਹ ਨੂੰ।
ਅਪਾਇੰਟਮੈਂਟ।
ਹਾਂਜੀ।
ਸਾਹਮਣੇ ਦੇਖ ਲਾ, ਬੱਸ ਆਉਂਦੀ ਆ, ਪਿੱਛੇ ਨੂੰ ਨਾ ਦੇਖ। ਤੇ ਹੌਲੀ ਹੌਲੀ ਕਰਕੇ ਸਾਰੇ ਜਾਈ ਜਾਂਦੇ ਇੱਕ ਇੱਕ ਕਰਕੇ।
ਨੌਜਵਾਨ ਗੱਭਰੂ ਹੈ, ਪਿੰਡਾਂ ਦੇ ਪਿੰਡ ਖਾਲੀ ਹੋ ਗਏ।
ਤੇ ਇਹ ਹੁਣ ਕਿੱਥੇ ਛੇਤੀ ਮੁੜਨਾ ਇਹਨਾਂ ਨੇ, ਜਦੋਂ ਇੱਕ ਵਾਰੀ ਚੱਲ ਜਾਣਾ ਬਾਹਰ ਨੂੰ ਪਰਦੇਸਾਂ 'ਚ। ਇੱਧਰ ਵੀ ਨੌਜਵਾਨ ਉਡੀਕ ਦੇ ਵਿੱਚ ਆਪਣੀ ਕਾਪੀ ਲਾਈ ਹੋਈ ਆ ਇਹਨੇ ਵੀ। ਤੇ ਜਦੋਂ ਰੱਬ ਨੇ ਚਾਹੁਣਾ ਉਦੋਂ ਹੀ ਜਹਾਜ਼ਾਂ 'ਚ ਇਹਨਾਂ ਨੇ ਬਹਿਣਾ ਆ, ਉੱਦਾਂ ਤਾਂ ਇਹਨਾਂ ਨੇ ਬਹਿਣਾ ਨਹੀਂ ਹੈਗਾ।
ਮੈਂ ਬੈਠ ਆਇਆ ਤਿੰਨ ਚਾਰ ਵਾਰੀ, ਕੋਈ ਨਹੀਂ।
ਉਹ ਤਾਂ ਤੂੰ ਛੋਟੀਆਂ ਕੰਟਰੀਆਂ 'ਚ ਘੁੰਮ ਕੇ ਆਇਆ ਜਿਹੜੀਆਂ ਨੇੜੇ ਨੇੜੇ ਆ।
ਨਹੀਂ, ਮੈਂ ਪਹਿਲੀ ਵਾਰੀ ਬਹਿਣਾ ਯਾਰ।
ਤੇ ਰੱਬ
ਸਿੰਗਾਪੁਰ ਨੂੰ 6 ਘੰਟੇ ਲੱਗਦੇ ਆ, ਕਹਿੰਦਾ ਨੇੜੇ ਤੇੜੇ ਗਿਆ।
ਕੰਮ ਤਾਂ ਕੀਤਾ ਨਹੀਂ ਉੱਥੇ ਵੀ ਜਾ ਕੇ, ਉੱਦਾਂ ਹੀ ਮੁੜਿਆ ਆ।
ਆ ਵਿਹਲਾ ਹੀ ਘੁੰਮ ਕੇ ਆ ਗਏ।
ਐਸ਼ ਐਸ਼ ਕਰੋ ਐਸ਼।
ਹੈਂ, ਦੁਬਈ ਜਾ ਕੇ ਆ ਗਿਆ, ਸਿੰਗਾਪੁਰ ਜਾ ਕੇ ਆ ਗਿਆ ਆਹ ਬੰਦਾ, ਤੇ ਕੰਮ ਕੋਈ ਨਹੀਂ ਕੀਤਾ, ਉੱਦਾਂ ਹੀ ਘੁੰਮ ਫਿਰ ਕੇ ਆ ਗਿਆ ਬਸ। ਉੱਥੇ ਜਾ ਕੇ ਕਬਾਬ ਕਬੂਬ ਜੇ ਖਾ ਕੇ ਆ ਗਿਆ ਉਹਨਾਂ ਦੇ ਸ਼ੇਖਾਂ ਦੇ।
ਆ
ਕਪੂਸ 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 ਚੱਲਦੇ ਉੱਧਰ।
ਹਾਂ, ਆ ਗਿਆ ਪੈਟਰੋਲ ਪੰਪ ਉਹ ਰਿਪਨ ਦਾ ਯਾਰ।
ਉਹ ਬਿਨਾਂ ਪੱਗ ਤੋਂ ਘੁੰਮਣ ਲੱਗ।
ਲਓ ਬਈ, ਰਿਪਨ ਨੂੰ ਪਿਲਾਤਾ ਕੈਂਪਾ ਕੋਲਾ। ਜਿਹੜੇ ਬਾਹਰ ਬੈਠੇ ਆ, ਗੋਲੀ ਵਾਲਾ ਬੱਤਾ ਬਹੁਤ ਚੱਲਦਾ ਆ ਜੀ। ਹਾਈਵੇ ਤੇ ਖੜੇ ਆ। ਉਹ ਜਿਹੜਾ ਕਹਿੰਦੇ ਹੁੰਦੇ ਆ ਕੀਰਤਪੁਰ ਸਾਹਿਬ ਨਹੀਂ ਹੈਗਾ, ਸਰਦਾਰ ਬਣਾਉਂਦਾ ਗੋਲੀ ਵਾਲਾ ਬੱਤਾ, ਠੰਡ ਪਾ, ਉਹ ਵਾਲਾ ਬੱਤਾ। 5-7 ਦਿਨ ਮੈਂ ਗਰਾਊਂਡ ਵਿੱਚ ਆਇਆ ਨਹੀਂ ਤਾਂ ਇਹਨਾਂ ਦੀ ਗੇਮ ਢਿੱਲੀ ਪੈ ਗਈ। ਆਹ ਹਾਲ ਹੈ ਇਹਨਾਂ ਦਾ, ਛੁੱਟੀਆਂ ਕਰੀ ਜਾਂਦੇ ਆ, ਕੋਈ ਕ੍ਰਿਕਟ ਖੇਡੀ ਜਾਂਦਾ ਆ ਤੇ ਲੇਟ ਆਉਂਦੇ ਆ। 6 ਵੱਜ ਗਏ ਆ, ਇਹਨਾਂ ਨੂੰ 5 ਵਜੇ ਦਾ ਟਾਈਮ ਦਿੱਤਾ ਹੁੰਦਾ ਕਿ 5 ਵਜੇ ਆਉਣਾ ਆ। ਇਹ ਹਾਲ ਹੈ ਜੀ ਬੱਚਿਆਂ ਦਾ, ਜਦੋਂ ਤੁਸੀਂ ਨਹੀਂ ਧਿਆਨ ਦਿੰਦੇ ਹੈਗੇ ਇਹ ਫਿਰ ਛੁੱਟੀਆਂ ਕਰਨ ਲੱਗ ਪੈਂਦੇ ਆ। ਕੋਈ ਨਹੀਂ, ਹੁਣ ਇਹਨਾਂ ਦਾ ਕੰਮ ਖਿੱਚ ਦੇਣਾ ਫੜ ਕੇ ਐਨ ਪੂਰੀ ਤਸੱਲੀ। ਤਿੰਨ ਚਾਰ ਜਣੇ ਮੱਥਾ ਟੇਕਣਗੇ ਉਹ ਬਾਬਿਆਂ ਦੇ। ਉਹ ਕਹਿੰਦੇ ਅਸੀਂ ਅੱਜ ਆ ਨਹੀਂ ਸਕਦੇ, ਕੱਲ੍ਹ ਆਵਾਂਗੇ। ਤੇ ਕੱਲ੍ਹ ਤੋਂ ਦੇਖਿਓ ਜੀ, 5:15 ਵਜੇ ਇੱਥੇ ਪੂਰੀ ਫੁੱਲ ਗਰਾਊਂਡ ਭਰੀ ਹੋਣੀ ਆ। ਨਿਆਣੇ ਵੀ ਨਹੀਂ ਆਏ ਛੋਟੇ ਜਿਹੜੇ ਆਉਂਦੇ ਹੁੰਦੇ ਆ 8-10 ਜਣੇ। ਸਿਰਫ ਕਿੰਨੇ ਆਏ? 1, 2, 3, 4, 5 ਜਣੇ ਆਏ ਹੋ ਆ। ਜਿਹੜੇ ਵੱਡੇ ਆ ਉਹ ਆਏ ਹੈਗੇ ਆ 1, 2, 3, 4 ਜਣੇ ਆਏ ਆ ਤੇ ਕੁਛ ਕੁ ਦੇ ਪੇਪਰ ਪੈਂਦੇ ਆ ਤੇ ਕੁਛ ਕੁ ਕ੍ਰਿਕਟ ਖੇਡੀ ਜਾਂਦੇ ਆ। ਚੱਲ ਚੱਲ, ਹੋ ਜਾ ਸਿੱਧਾ, ਹੋ ਜਾ, ਹੋ ਜਾ। ਹੁਣ ਤੇਰੀ ਬੱਖੀ ਚੜ੍ਹਦੀ ਆ, ਆਉਂਦਾ ਪਲਾਂਟੀਆਂ ਲਾਉਣ ਲੱਗ ਪੈਂਦਾ ਤੂੰ। ਮੈਚ ਵਿੱਚ ਕੱਲੀਆਂ ਪਲਾਂਟੀਆਂ ਹੀ ਲਾਉਣੀਆਂ ਆ। ਚੱਲ ਚੱਲ, ਹੋ ਸਿੱਧਾ, ਤੈਨੂੰ ਮੈਂ ਦੱਸਾਂ। ਚੱਲ ਚੱਲ, ਹੋ ਜਾ ਸਿੱਧਾ ਫਟਾਫਟ। ਚੱਲ ਤੂੰ ਵੀ ਸਿੱਧਾ ਹੋ। ਤੇਰਾ ਕੱਛਾ ਕਿੱਥੇ ਇਹਦੇ ਨਾਲ ਦਾ ਜਰਸੀ ਦਾ? ਲੈ ਕੇ ਆ। ਤੁਹਾਨੂੰ ਚੀਜ਼ ਨਹੀਂ ਸਾਂਭਣੀ ਆਉਂਦੀ ਹੈਗੀ। ਤੁਹਾਨੂੰ ਕਿੰਨੀ ਵਾਰੀ ਕਹੀਦਾ ਆਪਣੀ ਚੀਜ਼ ਸੰਭਾਲ ਕੇ ਰੱਖਣੀ ਜਦੋਂ ਵੀ ਕਿਤੇ ਰੱਖਣੀ ਆ। ਲਓ ਬਈ, ਸ਼ੈਰੀ ਦਾ ਅੱਜ ਜਨਮ ਦਿਨ ਆ। Happy birthday Sharry. ਹੈਂ?
Thank you.
ਅੱਛਾ, ਠੀਕ ਆ।
ਉਹ ਆ ਜਾ ਯਾਰ।
ਆ ਵੀ ਸ਼ੈਰੀ ਦਾ ਕੇਕ ਕੱਟਣ ਲੱਗੇ ਆ ਗਰਾਊਂਡ ਦੇ ਵਿੱਚ ਹੀ, ਫੁੱਟਬਾਲ ਵਾਲੀ ਗਰਾਊਂਡ 'ਚ। ਉਹ ਤੁਸੀਂ ਗਿਫਟ ਕੀ ਲੈ ਕੇ ਆਏ ਇਹਦੇ ਲਈ? ਕੋਈ ਲਿਆਉਣੀ ਸੀ ਟੌਫੀ ਟੂਫੀ ਇਹਦੇ ਲਈ?
ਟੌਫੀਆਂ ਤਾਂ ਭਾਜੀ ਕਿੰਨੀਆਂ ਖਿਲਾਤੀਆਂ ਇਹਨੂੰ ਅੱਜ।
ਅੱਛਾ, ਹੈਂ?
ਕਹਿੰਦਾ ਗਰਾਊਂਡ 'ਚ ਕੱਟਣਾ ਕੇਕ।
ਤੂੰ ਕੀ ਦਿੱਤਾ ਗਿਫਟ ਉਹਨੂੰ? ਦੇਖੋ ਵੀ, ਸ਼ੈਰੀ ਕਹਿੰਦਾ ਗਰਾਊਂਡ ਵਿੱਚ ਕੇਕ ਕੱਟਣਾ, ਮੈਂ ਘਰ ਨਹੀਂ ਕੇਕ ਕੱਟਣਾ ਹੈਗਾ।
ਤੇਰੀ ਗਰਾਊਂਡ 'ਚ ਕੱਟਣਾ ਉਹਦੀ।
ਹਾਂ, ਹੈ ਮੁਬਾਰਕਾਂ ਤੈਨੂੰ। ਕਿੰਨੇ ਸਾਲ ਦਾ ਹੋ ਗਿਆ? 8 ਸਾਲ ਦਾ। ਲਓ ਜੀ, ਅੱਠਵਾਂ ਸਾਲ ਲੱਗ ਗਿਆ ਸ਼ੈਰੀ ਨੂੰ।
ਸੱਤਵਾਂ ਪੂਰਾ ਹੋ ਗਿਆ, ਅੱਠਵਾਂ।
ਫੁੱਟਬਾਲ ਖੇਡਦਾ ਰੋਜ਼, ਬਣੂਗਾ ਫੇਰ ਵਧੀਆ ਪਲੇਅਰ। ਲਓ ਵੀ, ਚੱਕ ਤੇ ਫੱਟੇ ਆ। ਬਾਕੀ ਦੇ ਤਾਂ ਫੁੱਸਾ ਹੀ ਹੋਈ ਜਾਂਦੇ ਆ ਦਿਨੋਂ ਦਿਨ। ਹੈਂ, ਉਹਦੇ ਦੀਵਾਲੀ ਨੂੰ ਪਟਾਕੇ ਨਹੀਂ ਹੁੰਦੇ ਰਾਤ ਨੂੰ ਜਿਹੜੇ ਨਹੀਂ ਚੱਲਦੇ ਹੈਗੇ, ਉਹ ਦੂਜੇ ਦਿਨ ਉੱਠ ਕੇ ਬੰਦਾ ਸਵੇਰ ਨੂੰ ਚਲਾਉਂਦਾ ਹੁੰਦਾ ਨਾ, ਉਦਾਂ ਦੇ ਬਣੀ ਜਾਂਦੇ ਇਹ। ਐਕਸਰਸਾਈਜ਼ ਕਰ ਲਿਆ ਕਰੋ ਸਾਰੇ ਜਣੇ।
ਕਰਕੇ ਹਟੇ ਭਾਜੀ।
ਆਹੋ, ਕਹੇ ਤੇ ਕਰਦੇ ਆ, ਆਪਣੇ ਆਪ ਕਰਿਆ ਕਰੋ। ਹਾਂ।
ਕੀੜੂ ਭਾਜੀ ਵੀ ਆ ਗਿਆ।
ਕੀੜੂ ਵੀ ਪਹੁੰਚ ਗਿਆ ਕੇਕ। ਇਦਾਂ ਦੀਆਂ ਪਾਰਟੀਆਂ ਦੇ ਮੌਕੇ ਤੇ ਤਾਂ ਕੀੜੂ ਬਹੁਤ ਛੇਤੀ ਪਹੁੰਚ ਜਾਂਦਾ। ਜਦੋਂ ਕੋਈ ਕੰਮ ਕੁਮ ਪੈਂਦਾ ਉਦੋਂ ਨਹੀਂ ਇਹ ਦੀਂਹਦਾ ਹੈ, ਮੱਥਾ ਟੇਕ ਕੇ ਵੜਦਾ ਗਰਾਊਂਡ ਦੇ ਵਿੱਚ।
ਹੁਣ ਮਾਰ ਆ ਕੇ ਤੂੰ ਘਰ ਜਾ ਕੇ।
ਉਹ ਆ ਜਾਓ ਬਈ ਸਾਰੇ ਇੱਧਰ।
ਲਾਵੇ ਦੇਈ।
ਆ ਜਾ, ਆ ਜਾ ਕੀੜੂ, ਆ ਜਾ। ਆਪਣਾ ਸਾਇਆ ਪਰੇ ਰੱਖੀਂ ਕੇਕ ਤੋਂ। ਜੀ ਕੱਟ ਦਿਓ ਕੇਕ ਮੁੰਡੇ ਦਾ ਹੁਣ ਬਈ, ਸੂਰਜ ਵੀ ਛਿਪਣ ਤੇ ਆ ਗਿਆ, ਮੁੜ ਕੇ ਅਗਲਾ ਦਿਨ ਚੜ੍ਹ ਜਾਣਾ, ਲੇਟ ਹੋ ਜਾਣਾ ਫੇਰ। ਕੀੜੂ ਓਏ।
ਹਾਂਜੀ।
ਚੱਲ ਬਈ, ਕੱਟ ਦੇ ਇਹ। ਇੱਧਰ ਆ ਸ਼ੈਰੀ, ਆ ਜਾ, ਕੱਟ।
ਸ਼ੈਰੀ ਮਾਨ, ਸ਼ੈਰੀ ਮਾਨ ਆਓ।
ਚੱਲ ਚੱਲ।
ਦਿਓ।
ਉਹ ਫੜਾ ਉੱਧਰ, ਕੋਈ ਨਹੀਂ। ਚੱਲ ਬਈ ਸ਼ੈਰੀ, happy birthday to you.
Happy birthday to ਤੇਰੇ।
ਬਸ ਬਸ, ਖਾ ਦੇ।
ਆ ਲੈ ਸ਼ੈਰੀ ਵੀ।
ਟੂਰਨਾਮੈਂਟ ਨਰੂੜ ਵਿੱਚ ਆ ਗਿਆ ਹੈ ਜੀ। 27 ਮਈ ਤੋਂ ਲੈ ਕੇ 1 ਜੂਨ ਤੱਕ ਕਰਵਾਇਆ ਜਾ ਰਿਹਾ ਆ। ਬਹੁਤ ਹੀ ਦਿਲ ਖਿੱਚਵੇਂ ਇਨਾਮ ਦਿੱਤੇ ਜਾ ਰਹੇ ਆ ਟੂਰਨਾਮੈਂਟ ਦੇ ਵਿੱਚ, ਧੰਨ ਧੰਨ ਸ਼੍ਰੀ ਬਾਬਾ ਜੱਖ ਜੀ ਦੀ ਯਾਦ ਦੇ ਵਿੱਚ। ਤੇ ਪਲੇਅਰ ਆਪਣੇ ਕ੍ਰਿਕਟ ਵਾਲੇ ਲੱਗੇ ਹੋਏ ਆ ਪ੍ਰੈਕਟਿਸ ਕਰਨ। ਇੱਧਰ ਮੀਟਿੰਗਾਂ ਚੱਲ ਰਹੀਆਂ ਆ ਵੀ ਇਨਾਮ ਕਿੱਥੋਂ ਕਿੱਦਾਂ ਲੈ ਕੇ ਆਉਣੇ ਆ। ਵੈਸੇ ਤਾਂ ਆਪਣੇ ਇੱਧਰ ਭਰਾ ਹੁਣੀ ਹੈਗੇ ਆ ਪਾਲਦੀ ਤੋਂ, ਜੌਹਲ ਸਪੋਰਟਸ ਵਾਲੇ ਕਮਲ ਹੁਣੀ, ਉਹਨਾਂ ਤੋਂ ਹੀ ਆਪਾਂ ਹੁਣ ਕੀਤਾ ਹੈ ਕਿ ਆਪਾਂ ਉਹਨਾਂ ਤੋਂ ਹੀ ਲਿਆ ਕਰਨਾ ਆ, ਕਿਉਂਕਿ ਡਿਸਕਾਊਂਟ ਵਗੈਰਾ ਸਾਨੂੰ ਵਾਹਵਾ ਦੇ ਦਿੰਦੇ ਆ, ਆਪਣੀ ਰਿਸ਼ਤੇਦਾਰੀ ਵੀ ਆ ਉਹਨਾਂ ਨਾਲ। ਸੋ ਲੱਗੇ ਹੋਏ ਆ ਇੱਕ ਹੋਰ ਉਪਰਾਲਾ ਜੀ। ਤੇ ਹੁਣ ਤੋਂ ਹਰ ਸਾਲ ਲਈ ਫੁੱਟਬਾਲ, ਕ੍ਰਿਕਟ ਇਹ ਦੋਨੋਂ ਹੀ ਟੂਰਨਾਮੈਂਟ ਹੋਇਆ ਕਰਨਗੇ। ਤੇ ਵਾਲੀਬਾਲ ਵਾਲੇ ਮੁੰਡੇ ਹੱਲੇ ਬਹੁਤਾ ਆ ਨਹੀਂ ਰਹੇ ਅੱਗੇ ਖੁੱਲ੍ਹ ਕੇ। ਜੇ ਵਾਲੀਬਾਲ ਵਾਲੇ ਵੀ ਆ ਜਾਊਗੇ ਤਾਂ ਫਿਰ ਉਹ ਵੀ ਟੂਰਨਾਮੈਂਟ ਨਾਲ ਕਰਵਾਇਆ ਕਰਾਂਗੇ ਜੀ ਆਉਣ ਵਾਲੇ ਟਾਈਮ ਦੇ ਵਿੱਚ। ਤੇ ਬਾਕੀ ਗਰਾਊਂਡ ਚੈੱਕ ਕਰੋ ਜੀ, ਹੁਣ ਥੋੜ੍ਹਾ ਜਿਹਾ ਘਾਹ ਘੂਹ ਕੱਟ ਕੇ ਸੈੱਟ ਕੀਤੀ ਆ। ਵੈਸੇ ਇਹ ਕਾਲਜ ਹੈ ਜੀ ਉਹੀ ਜਿੱਥੇ ਦੀ ਵੀਡੀਓ ਪਾਈ ਸੀ ਇੱਕ ਵਾਰੀ, ਨਰੂੜ ਪਾਂਸਟਾ ਕਾਲਜ। ਉੱਧਰ ਕੰਧਾਂ ਡਿੱਗੀਆਂ ਹੋਈਆਂ ਆ, ਕਿਉਂਕਿ ਜਿੱਦਾਂ ਜੇ ਨਹੀਂ ਰਿਪੇਅਰ ਕਰਦੇ ਹੈਗੇ ਤੇ ਫਿਰ ਹਾਲ ਇੱਦਾਂ ਹੋ ਜਾਂਦਾ ਆ। ਉਹ ਨੜੇ ਵਗੈਰਾ ਵੀ ਪਿੱਛੇ ਉੱਗੇ ਹੋਏ ਆ ਕਾਫੀ, ਤੇ ਇੱਧਰ ਵੀ ਜਿੱਦਾਂ ਦਰਖਤ ਵਗੈਰਾ ਜ਼ਿਆਦਾ ਹੋਏ ਵਾ, ਜੰਗਲ ਟਾਈਪ ਜਿਹਾ ਬਣਿਆ ਆ, ਕਿਉਂਕਿ ਸਟੂਡੈਂਟ ਨਹੀਂ ਆ ਰਹੇ ਕਾਲਜ ਵਿੱਚ। ਦੇਖੋ ਜੀ ਬਿਲਡਿੰਗ ਇਹ ਹੋ ਵੀ ਵੈਸੇ ਕਾਫੀ ਪੁਰਾਣੀ ਗਈ ਆ। ਦੇਖੋ ਲੈਂਟਰ ਸਾਰਾ ਖਰਾਬ ਹੋਇਆ ਆ, ਸਰੀਏ ਨਿਕਲੇ ਹੋਏ ਆ ਬਾਹਰ ਦੇਖੋ। ਤੇ ਚੱਕਰ ਇਹ ਆ ਜੀ, ਸਟੂਡੈਂਟ ਵੀ ਨਹੀਂ ਆ ਰਹੇ ਇੱਥੇ, ਨਿਆਣੇ ਬੱਚੇ ਪੜ੍ਹਦੇ ਨਹੀਂ ਜ਼ਿਆਦਾ, ਫਗਵਾੜੇ ਨੂੰ ਸ਼ਹਿਰਾਂ ਨੂੰ ਹੀ ਭੱਜਦੇ ਆ। ਤੇ ਜੇ ਬੱਚੇ ਆਉਣਗੇ, ਦੇਖੋ ਜੀ ਆਹ ਹਾਲ ਆ। ਚਲੋ ਕੋਈ ਗੱਲ ਨਹੀਂ, ਗੱਲ ਵੀ ਕੀਤੀ ਸੀ ਬਾਹਰ ਬੰਦਿਆਂ ਨਾਲ ਕਿ ਥੋੜ੍ਹਾ ਜਿਹਾ ਕਮੇਟੀ ਦਾ ਸਿਸਟਮ ਵੀ ਥੋੜ੍ਹਾ ਜਿਹਾ ਇਹਨਾਂ ਦਾ ਦੂਜਾ ਆ, ਉਹਦੇ ਕਰਕੇ ਫਿਰ ਕੋਈ ਵੀਰ NRI ਪਿੰਡ ਦਾ ਅੱਗੇ ਹੈਲਪ ਲਈ ਨਹੀਂ ਆ ਰਿਹਾ ਹੈਗਾ। ਤੇ ਬਾਕੀ ਹੌਲੀ ਹੌਲੀ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਟਾਈਮ 'ਚ ਇਹ ਵਧੀਆ ਹੋ ਜਾਵੇ, ਕੋਈ ਵੀਰ ਸੱਜਣ ਮੂਹਰੇ ਆ ਕੇ ਨਵੀਂ ਕਮੇਟੀ ਬਣਾ ਲੈਣ ਜਾਂ ਕੁਛ ਹੋਰ ਵਧੀਆ ਕਰ ਲੈਣ, ਜਿਹਦੇ ਨਾਲ ਉਪਰਾਲਾ ਕਿ ਕਾਲਜ ਦਾ ਸੁਧਾਰ ਹੋ ਜਾਵੇ। ਤੇ ਬਾਕੀ ਪ੍ਰੈਕਟਿਸ ਕਰ ਰਹੇ ਆ ਮੁੰਡੇ, ਬਹੁਤੀਆਂ ਗੱਲਾਂ ਨਹੀਂ ਕਾਲਜ ਦੀਆਂ ਕਰਨੀਆਂ, ਤੇ ਹੁਣ ਤਾਂ ਮੈਚ ਦੀਆਂ ਕਰਾਂਗੇ ਜੀ। ਆਹ ਲਓ ਜੀ, ਚੜ੍ਹ ਗਿਆ ਕੈਚ ਤੇ ਕਰ ਲਿਆ ਬਈ।
ਹਾਂਜੀ, ਕਦੋਂ ਆ ਜੀ ਮੈਚ? ਕਦੋਂ ਆ?
27 ਤੋਂ ਆ ਭਾਜੀ।
27 ਤੋਂ?
ਹਾਂਜੀ ਹਾਂਜੀ।
27 ਮਈ ਤੋਂ ਸ਼ੁਰੂ ਆ, 1 ਜੂਨ ਤੱਕ।
1 ਜੂਨ ਨੂੰ ਫਾਈਨਲ।
ਪਹਿਲਾ ਇਨਾਮ ਕਿੰਨਾ ਆ ਇਹ?
21,000 ਭਾਜੀ। ਦੂਜਾ ਹੈਗਾ ਜੀ 15।
21,000 ਹੈ ਜੀ। ਦੂਜਾ 15,
ਤੀਜਾ ਚੌਥਾ 41 4100।
41 4100 ਜੀ। ਕਰ ਲਓ ਨੋਟ ਬਈ। ਬਈ ਇਨਾਮ ਆਜੋ, ਮਾਰ ਲਓ ਬਾਜੀ, ਜਿਹੜਾ ਵਧੀਆ ਖੇਡ ਗਿਆ ਤਾਂ ਲੈ ਜਾਊਗਾ ਜੀ ਇਨਾਮ।
ਹਾਂਜੀ ਹਾਂਜੀ।
ਹਾਂਜੀ, 8 ਓਵਰ ਦੇ ਮੈਚ ਹੋਣੇ ਆ, ਖਿਡਾਰੀ ਇੱਕੋ ਪਿੰਡ ਦੇ ਆ। ਬਾਕੀ ਸ਼ਰਤਾਂ ਜਿਹੜੀਆਂ ਤੁਹਾਨੂੰ ਪੋਸਟਰ ਸ਼ੇਅਰ ਕਰ ਦੇਣਾ, ਉਹਦੇ ਵਿੱਚ ਸਾਰਾ ਤੁਹਾਨੂੰ ਪਤਾ ਲੱਗ ਜਾਣਾ।
ਮੌਕੇ ਤੇ ਆ ਗਿਆ ਮੈਂ ਲੱਗਾ ਭਾਈ ਲੈਣ ਬਾਕੀ ਦੱਸ ਦਿਓ ਚਲੋ।
500 ਰੁਪਈਆ ਐਂਟਰੀ ਫੀਸ ਹੋਣੀ ਹੈ ਜੀ। ਬਸ ਆਹੀ ਦੂਜੇ ਨੂੰ। ਠੀਕ ਆ।